ਡਿਜ਼ਾਈਨ ਹੈ ਜੀ।
ਅੱਛਾ, ਇਹ ਸ਼ਾਹਰੁਖ ਖਾਨ ਬਾਈ ਜੀ ਦੀ ਜਿਹੜੇ ਵਾਈਫ ਨੇ, ਉਹਨਾਂ ਦਾ ਪਰਸਨਲ ਡਿਜ਼ਾਈਨ ਕੀਤਾ ਹੋਇਆ ਹੈ ਜੀ। ਆਹ ਚੈੱਕ ਕਰੋ ਤੁਸੀਂ, ਉਹ ਤਾਂ ਜੀ।
ਸਾਰੀ ਉੱਪਰ ਪੀਓ ਪਾਲਿਸ਼ ਹੈ ਜੀ।
ਅੱਛਾ ਜੀ।
ਸਰ, ਵਿਦ ਰਬੜ ਗੱਦੀ ਹੈ ਜੀ।
ਅੱਛਾ ਜੀ, ਆਹ ਗੱਦੀ ਜਿਹੜੀ ਰਬੜ ਦੀ ਹੈ।
ਪ੍ਰੀਮੀਅਮ ਇੰਪੋਰਟਡ ਕੱਪੜਾ ਲੱਗਿਆ ਸਾਰਾ ਜੀ ਇਸ ਦੇ ਉੱਪਰ ਜੀ। ਇਸ ਤੇ ਬਹਿ ਕੇ ਦੇਖੋ ਜੀ, ਐਂ ਲੱਗਦਾ ਜਿਵੇਂ
ਅੱਛਾ ਜੀ। ਹਾਏ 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 ਹਾਏ, ਕੀ ਬਾਤ ਹੈ, ਕਿਆ ਹੀ ਪੀਸ ਹੈ ਜੀ। ਤੇ ਭਾਜੀ, ਆ ਪਿੱਲੋ ਵਗੈਰਾ ਸਭ ਨਾਲ ਮਿਲਣਗੇ ਨਾ?
ਸਾਰੇ ਨਾਲ ਹੀ ਹੁੰਦੇ ਵੀਰ ਜੀ ਇਹ।
ਲਓ ਜੀ, ਆ ਪਿੱਲੋ ਵੀ ਜਿਹੜੇ ਵਿਖਾ ਰਹੇ ਆ ਆਪਾਂ ਵਿੱਚ ਜਿਹੜੇ। ਲਓ ਜੀ, ਕਰੋ ਚੈੱਕ ਤੁਸੀਂ ਆ ਪੇਂਟ, ਆ ਮੀਨਾਕਾਰੀ, ਯਾਰ ਇਹੀ ਚੀਜ਼ਾਂ ਦਾ ਮੁੱਲ ਹੁੰਦਾ ਹੈ। ਅੱਛਾ ਭਾਜੀ, ਇੱਥੇ ਆਹ ਕਿਹੜਾ ਲੱਗਾ ਹੋਇਆ ਇੱਥੇ ਫੈਬਰਿਕ?
ਬਰਾਸ ਹੈ ਜੀ ਸਾਰਾ। ਸਾਰੇ ਟਾਲੀ ਦਾ ਬੈੱਡ ਬਣਿਆ ਹੋਇਆ ਹੈ ਜੀ ਇਹ।
ਅੱਛਾ ਜੀ। ਅੱਛਾ ਜੀ, ਇਹ ਟਾਹਲੀ ਦਾ ਬਣਿਆ ਜੀ।
ਟਾਲੀ ਦਾ ਬਣਿਆ ਹੋਇਆ ਜੀ ਸਾਰਾ ਜੀ।
ਸਾਡੇ ਘਰੇ ਪਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਹੁਤ ਹੀ ਵਧੀਆ ਵਲੌਗ ਦੇ ਵਿੱਚ ਤੇ ਬੜੀ ਵਧੀਆ ਇਨਫੋਰਮੇਸ਼ਨ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਮਿਲਣ ਜਾ ਰਹੀ ਹੈ। ਤੇ ਆਪਾਂ ਖੜੇ ਹਾਂ ਜੀ ਬੈਨਵੇਅਰ ਫਰਨੀਚਰ ਐਂਡ ਹੋਮ ਡੈਕਰ ਵਾਲਿਆਂ ਦੇ, ਤੇ ਬਾਈ ਸਾਹਿਬ, ਬਾਈ ਜੀ ਨਾਲ ਆਪਾਂ ਅੰਦਰ ਜਾ ਕੇ ਗੱਲ ਕਰਦੇ ਹਾਂ ਤੇ ਸਾਰੇ ਫਰਨੀਚਰ ਨਾਲ ਬਹੁਤ ਹੀ ਟੌਪ ਕਲਾਸ ਜਿਹੜਾ ਪ੍ਰੀਮੀਅਮ ਫਰਨੀਚਰ ਹੈ ਇਹਨਾਂ ਕੋਲ, ਉਹਦੇ ਨਾਲ ਤੁਹਾਨੂੰ ਵਾਕਿਫ ਕਰਾਉਣ ਜਾ ਰਹੇ ਹਾਂ। ਬਸ ਇੱਕੋ ਗੱਲ ਆ ਵੀ ਵਲੌਗ ਦੇ ਐਂਡ ਤੱਕ ਬਣੇ ਰਹੋ ਜੇ ਤੁਸੀਂ ਘੈਂਟ ਘੈਂਟ ਚੀਜ਼ਾਂ ਫਰਨੀਚਰ ਦੇ ਵਿੱਚ ਆਈਟਮਾਂ ਜਿਹੜੀਆਂ ਦੇਖਣੀਆਂ ਆਪਣੇ ਘਰ ਨੂੰ ਸਜਾਉਣ ਲਈ, ਵਲੌਗ ਪੂਰਾ ਦੇਖਣਾ ਪੈਣਾ। ਤੇ ਆਓ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਵਧੀਆ ਚੱਲ ਰਹੀ ਐਨ?
ਐਨ ਵਧੀਆ, ਫਸਟ ਕਲਾਸ ਜੀ।
ਚਲੋ, ਫਸਟ ਕਲਾਸ ਚਾਹੀਦਾ। ਬਾਈ ਜੀ, ਫਰਨੀਚਰ ਦੇਖਿਆ ਤੁਹਾਡਾ ਮੈਂ ਸਾਰਾ ਜੀ, ਮੈਂ ਕਹਿੰਦਾ ਮਜ਼ਾ ਆ ਗਿਆ ਦੇਖ ਕੇ ਜੀ। ਤੇ ਆਪਾਂ ਹੁਣ ਜਿਹੜੇ ਆਪਣੇ ਸਬਸਕ੍ਰਾਈਬਰਸ ਨੇ ਜਾਂ ਵਿਊਵਰਸ ਨੇ ਜਿਹੜੇ ਮੇਰੇ YouTube ਤੇ ਤੇ Facebook ਤੇ, ਸਾਰਿਆਂ ਨੂੰ ਇਹ ਦਿਖਾਉਣਾ ਹੈ।
Thank you ਜੀ। ਹਾਂਜੀ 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 ਹਾਂਜੀ
ਤੁਸੀਂ ਸਾਨੂੰ ਦੱਸੋ ਵੀ ਕਿਹੜੇ ਤੋਂ ਸ਼ੁਰੂ ਕਰੋਗੇ, ਕਿਹੜੀ ਤੁਹਾਡੀ, ਵੈਸੇ ਤਾਂ ਸਾਰੀਆਂ ਆਈਟਮਸ ਮੈਨੂੰ ਟੌਪ ਕਲਾਸ ਲੱਗੀਆਂ ਨੇ ਜੀ ਇਹਨਾਂ ਦੀਆਂ, ਤੁਸੀਂ ਦੱਸੋ ਤੁਹਾਡੀ ਕਿਹੜੀ ਹੈ ਮੋਸਟ ਸੈਲਿੰਗ ਆਈਟਮ ਕਿਹੜੀ ਹੈ ਜਿਹੜੀ, ਕਿੱਥੋਂ ਸਾਨੂੰ ਰੂਬਰੂ ਕਰਾਉਣਾ ਚਾਹੋਗੇ ਸ਼ੁਰੂਆਤ ਜਿਹੜੀ ਹੈ?
ਸਾਡੀ ਸਭ ਤੋਂ ਵਧੀਆ ਹੋਲਸੇਲ ਆਈਟਮ ਹੁੰਦੀ ਹੈ ਕਾਰਵਿੰਗ ਸੋਫਾ ਜੀ।
ਅੱਛਾ ਜੀ, ਆਹ ਜਿਹੜਾ?
ਆਹ ਜਿਹੜਾ ਜੀ, ਇਹ ਸਾਰਾ ਟੋਟਲੀ ਸਾਰਾ ਸਾਗਵਾਨ ਚ ਤਿਆਰ ਹੈ ਜੀ।
ਲਓ ਜੀ, ਦਿਖਾਓ ਜੀ।
ਹੈ ਹਾਂਜੀ, ਸਾਰੀ ਉੱਪਰ ਪੀਓ ਪਾਲਿਸ਼ ਹੈ ਜੀ।
ਅੱਛਾ, ਸਾਗਵਾਨ ਦੀ ਲੱਕੜ 'ਚ ਜੀ। ਅੱਛਾ ਜੀ।
ਸਰ, ਵਿਦ ਰਬੜ ਗੱਦੀ ਹੈ ਜੀ।
ਅੱਛਾ ਜੀ, ਆਹ ਗੱਦੀ ਜਿਹੜੀ ਰਬੜ ਦੀ ਹੈ।
ਪ੍ਰੀਮੀਅਮ ਇੰਪੋਰਟਡ ਕੱਪੜਾ ਲੱਗਿਆ ਸਾਰਾ ਜੀ ਇਸ ਦੇ ਉੱਪਰ ਜੀ। ਇਸ ਤੇ ਬਹਿ ਕੇ ਦੇਖੋ ਜੀ, ਐਂ ਲੱਗਦਾ ਜਿਵੇਂ ਸਪਰਿੰਗ ਹੁੰਦੀ ਹੈ ਜੀ ਗੱਦੀ ਦੇ ਵਿੱਚ।
ਅੱਛਾ ਜੀ। ਅੱਛਾ ਜੀ, ਲਓ ਜੀ, ਬੈਠ ਕੇ ਦੇਖਦੇ ਹਾਂ।
ਬਹੁਤ ਕੰਫਰਟੇਬਲ ਸੋਫਾ ਵੀਰ ਜੀ ਇਹ।
ਬਿਲਕੁਲ ਜੀ। ਅੱਛਾ ਭਾਜੀ, ਜਿਹੜੀ ਇਹਦੇ ਅੰਦਰ ਫੋਮ ਲੱਗੀ ਹੁੰਦੀ ਹੈ, ਮੇਨਲੀ ਇਹ ਹੁੰਦਾ ਕੰਮ ਸਾਰਾ ਫੋਮ ਤੇ ਜਿਹੜੀ ਅੰਦਰ ਆ, ਕਿਉਂਕਿ ਕਈ ਵਾਰ ਦੇਖਦੇ ਆ ਘਰਾਂ 'ਚ ਜਾਈਦਾ, ਜਿਨ੍ਹਾਂ ਦੇ ਸੋਫਿਆਂ ਨੂੰ ਅਜੇ 4-5 ਸਾਲ ਹੀ ਹੋ ਜਾਂਦੇ ਆ ਲਿਆਂਦਿਆਂ ਨੂੰ, ਉਹਨਾਂ ਦੀ ਜਿਹੜੀ ਆ ਡੈੱਡ ਹੋ ਜਾਂਦੀ ਹੈ, ਸਿੱਧਾ ਥੱਲੇ ਜਾ ਕੇ ਲੱਕੜ ਨਾਲ ਵੱਜਦਾ ਬੰਦਾ, ਉਹਦੇ ਲਈ ਆਪਣੀ ਕਿਵੇਂ ਜੀ?
ਫੋਮ ਤੇ ਹੈ ਜੀ। ਹਾਂਜੀ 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 ਉਹ ਵੀ ਸਾਡੀ ਦੀ 5 ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਓਕੇ ਜੀ।
ਤੁਹਾਡੀ ਗੱਦੀ ਬੈਠ ਗਈ ਜੀ, ਫ੍ਰੀ ਆਫ ਕਾਸਟ ਚੇਂਜ ਕਰਾ ਕੇ ਦਵਾਂਗੇ।
ਅੱਛਾ ਜੀ। ਲਓ ਵੀ ਮਿੱਤਰੋ, 5 ਸਾਲ ਦੀ ਗਾਰੰਟੀ ਹੈ। 5 ਸਾਲਾਂ ਦੇ ਵਿੱਚ ਗੱਦੀ ਨੂੰ ਕੁਝ ਵੀ ਹੁੰਦਾ, ਯਾਨੀ ਕਿ ਬੈਠਦੀ ਹੈ, ਆਪਣਾ ਜਿਹੜੀ ਲਚਕ ਹੈ ਉਹ ਘਟਦੀ, ਉਹਦੇ ਜੰਪ ਜਿਹੜਾ ਆਉਂਦਾ ਉਹ ਘਟਦਾ, ਤਾਂ ਇਹ ਬਾਈ ਜੀ ਕਹਿੰਦੇ ਅਸੀਂ ਉਹ ਚੇਂਜ ਕਰਾ ਕੇ ਦਵਾਂਗੇ ਜੀ। ਠੀਕ ਹੈ ਵੀਰ ਜੀ। ਤੇ ਆਹ ਪਾਲਿਸ਼ ਦੇਖੋ ਕੋਲੋਂ, ਮੀਨਾਕਾਰੀ ਦੇਖੋ ਤੁਸੀਂ, ਚੈੱਕ ਕਰੋ ਜੀ, ਕਿਆ ਹੀ ਬਾਤਾਂ ਨੇ ਭਾਜੀ, ਹੱਥ ਤਿਲਕਦਾ ਹੈ ਜੀ।
ਆ ਪੂਰੀ ਸ਼ੀਸ਼ੇ ਵਾਂਗੂ ਫਿਨਿਸ਼ਿੰਗ ਹੈ ਜੀ।
ਬਿਲਕੁਲ ਜੀ। ਤੇ ਹੁਣ ਭਾਜੀ ਅੱਗੇ ਜੀ।
ਆਹ ਦੇਖੋ ਜੀ, ਸੇਮ ਕਾਰਵਿੰਗ ਚ ਜੀ, ਦੂਜਾ ਕਲਰ ਆ ਗਿਆ ਜੀ।
ਅੱਛਾ ਜੀ।
ਹਾਏ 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 ਹਾਏ, ਕੀ ਬਾਤ ਹੈ, ਕਿਆ ਹੀ ਪੀਸ ਹੈ ਜੀ। ਤੇ ਭਾਜੀ, ਆ ਪਿੱਲੋ ਵਗੈਰਾ ਸਭ ਨਾਲ ਮਿਲਣਗੇ ਨਾ?
ਸਾਰੇ ਨਾਲ ਹੀ ਹੁੰਦੇ ਵੀਰ ਜੀ ਇਹ।
ਲਓ ਜੀ, ਆ ਪਿੱਲੋ ਵੀ ਜਿਹੜੇ ਵਿਖਾ ਰਹੇ ਆ ਆਪਾਂ ਵਿੱਚ, ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਭ ਤੁਹਾਨੂੰ ਨਾਲ ਹੀ ਮਿਲਣਗੇ। ਤੇ ਬਾਈ ਜੀ, ਐਂਡ ਕਲਾਸ ਹੈ ਜੀ। ਕਿੰਨੇ ਸੀਟਰ ਹੋ ਗਏ ਜੀ? 7 ਸੀਟਰ?
ਇਹ 7 ਸੀਟਰ ਹੋ ਗਿਆ ਜੀ।
ਹਾਂਜੀ ਭਾਜੀ, ਆ ਜਿਹੜੇ ਟੇਬਲ ਨੇ, ਇਹਨਾਂ ਬਾਰੇ ਕੁਝ ਦੱਸੋ। ਜਿਹੜਾ ਉੱਪਰ ਇਹਦੇ ਲੱਗਾ ਹੈ, ਇਹ ਗ੍ਰੇਨਾਈਟ ਹੈ, ਪੱਥਰ ਹੈ, ਕੀ ਹੈ ਜੀ ਇਹ?
ਵੀਰ ਜੀ, ਓਨਿਕਸ ਮਾਰਬਲ ਹੈ ਜੀ ਇਹ।
ਓਨੈਕਸ ਮਾਰਬਲ।
ਹਾਂਜੀ।
ਓਕੇ ਜੀ।
ਇਹਦੇ ਵਿੱਚ ਲਾਈਟ, ਆਪਾਂ ਲਾਈਟ ਮਾਰਾਂਗੇ, ਲਾਈਟ ਕ੍ਰਾਸ ਕਰੇਗੀ ਜੀ।
ਅੱਛਾ ਜੀ।
ਇਹ ਇੰਨਾ ਮਹਿੰਗਾ ਔਰ ਇੰਨਾ ਸੁਪੀਰੀਅਰ ਪ੍ਰੀਮੀਅਮ ਕੁਆਲਿਟੀ ਦਾ ਓਨਿਕਸ ਮਾਰਬਲ ਹੈ ਜੀ ਇਹ।
ਹੂੰ ਹੂੰ ਅੱਛਾ ਜੀ, ਲਓ ਜੀ, ਓਨੈਕਸ ਮਾਰਬਲ ਲੱਗਾ ਹੈ ਤੇ ਬਾਈ ਜੀ ਕਹਿੰਦੇ ਚੋ ਲਾਈਟ ਵੀ ਕ੍ਰਾਸ ਜਿਹੜੀ ਉਹ ਕਰਦੀ ਹੈ। ਤੇ ਇੱਕ ਵਾਰੀ ਵੀਰੇ ਮਾੜਾ ਜਿਹਾ ਸਾਰਾ ਦਿਖਾ, ਤਾਂ ਜੋ ਵੀਡੀਓ ਸਾਰੇ ਜਣੇ ਦੇਖਣ ਲਈ ਜਿਹੜਾ ਤਿਆਰ ਹੋ ਜਾਣ ਐਂਡ ਤੱਕ। ਲਓ ਜੀ, ਕਰੋ ਚੈੱਕ। ਇਹ ਸਾਰੇ ਨਾਲ ਆਪਾਂ ਤੁਹਾਨੂੰ ਹੌਲੀ ਹੌਲੀ ਵਾਕਫ ਕਰਾਵਾਂਗੇ। ਤੇ ਚਲੋ ਵੀਰ ਜੀ, ਹੁਣ ਅਗਲੇ ਪਾਸੇ ਆਪਾਂ ਦੇਖੀਏ ਜੀ।
ਇਹ ਦੇਖੋ ਸਰ, ਇਹਦਾ ਕਾਰਵਿੰਗ ਸੋਫੇ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਐਲ ਸ਼ੇਪ ਚ ਕਾਰਨਰ।
ਹਾਂਜੀ।
ਮੰਨ ਲਓ ਕਿਸੇ ਕੋਲ ਘਰ 'ਚ ਸਪੇਸ ਘੱਟ ਹੈ ਜੀ।
ਅੱਛਾ ਜੀ।
ਜਿਵੇਂ ਕਈ ਵਾਰ ਕੀ ਹੁੰਦਾ ਜੀ ਕਿ ਲੋਕਾਂ ਕਿਸੇ ਦੇ ਘਰ 'ਚ ਸਪੇਸ ਘੱਟ ਹੁੰਦੀ ਹੈ ਜੀ।
ਬਿਲਕੁਲ ਹੁੰਦਾ ਜੀ, ਪ੍ਰੋਬਲਮ ਹੁੰਦੀ ਹੈ, ਕਈ ਕੰਜਸਟਡ ਹੁੰਦਾ ਘਰ ਜੀ।
ਹਨਾ ਜੀ, ਪ੍ਰੋਬਲਮ ਵੀ ਵੀ ਆਪਣੇ ਕੋਲ ਆਹ ਕਨਸੈਪਟ ਆਪਾਂ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ, ਬਿਲਕੁਲ ਜੀ।
ਤਾਂ ਉਹਨਾਂ ਵਾਸਤੇ ਆਹ ਚੀਜ਼ ਤਿਆਰ ਕੀਤੀ ਹੋਈ ਹੈ ਜੀ ਆਪਾਂ ਨੇ ਐਲ ਸ਼ੇਪ ਦੇ ਵਿੱਚ। ਇੱਕ ਤਾਂ ਸਪੇਸ ਪੂਰੀ ਕਵਰ ਕਰ ਲੈਂਦਾ ਜੀ ਇਹ।
ਹਾਂਜੀ, ਕੀ ਬਾਤ ਹੈ ਜੀ। ਤੇ ਵੀਰ ਜੀ, ਜਿਹੜਾ ਉੱਪਰ ਇਹਦੇ ਲੱਗਾ ਹੋਇਆ ਹੈ, ਇਹ ਫੈਬਰਿਕ ਕੀ ਹੈ? ਇਹ ਲੈਦਰ ਹੈ?
ਇਹ ਵੀਰ ਜੀ ਲੈਦਰ ਹਾਈਟ ਹੁੰਦੀ ਹੈ ਜੀ।
ਅੱਛਾ ਜੀ।
ਆਰਗੈਨਿਕ ਲੈਦਰ ਹੁੰਦੀ ਹੈ ਜੀ ਇਹ।
ਆਰਗੈਨਿਕ ਲੈਦਰ ਲੱਗੀ ਹੋਈ ਹੈ।
ਹਾਂਜੀ।
ਠੀਕ ਹੈ ਜੀ, ਲਓ ਵੀ ਕਰੋ ਚੈੱਕ। ਮੈਂ ਬੈਠ ਕੇ ਦੇਖਿਆ ਜੀ, ਮਤਲਬ ਬਿਲਕੁਲ ਆਰਾਮਦਾਇਕ ਆ, ਵੀ ਜਿਵੇਂ ਆਪਾਂ ਨਾ ਵੀ ਦੋ ਤਿੰਨ ਗੱਦੇ ਰੱਖੇ ਹੋਣ ਵਧੀਆ ਕੁਆਲਿਟੀ ਦੇ ਤੇ ਉਹਦੇ ਉੱਪਰ ਬਹਿ ਗਏ ਹੋਈਏ।
ਪੂਰਾ ਐਨ ਜੀ ਪੈਰ ਜਿਵੇਂ ਮਲਮਲ ਦਾ ਗੱਦਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ। ਅੱਛਾ ਭਾਜੀ, ਆਪਾਂ ਇੱਕ ਵਾਰੀ ਐਡਰੈਸ ਦੱਸ ਦਈਏ ਸਾਰਿਆਂ ਨੂੰ। ਤੁਸੀਂ ਵਰਬਲੀ ਦੱਸ ਦਿਓ, ਨੰਬਰ ਆਪਣਾ ਚੱਲ ਜੂ ਸਕਰੀਨ ਤੇ। ਐਡਰੈਸ ਦੱਸੋ ਜੀ ਆਪਣਾ ਪ੍ਰੋਪਰ ਕੀ ਹੈ ਜੀ?
ਵੀਰ ਜੀ, ਆਪਣਾ ਚੰਡੀਗੜ੍ਹ ਰੋਡ, ਰਾਜਪੁਰਾ ਤੋਂ ਜੋ ਚੰਡੀਗੜ੍ਹ ਰੋਡ ਤੇ ਆਪਾਂ ਆਉਂਦੇ ਆ ਜੀ, ਉਸ ਰੋਡ ਤੇ ਹੈ ਜੀ ਆਪਣਾ ਨੀਅਰ ਪ੍ਰਾਈਮ ਸਿਨੇਮਾ ਜੀ।
ਹਾਂਜੀ। ਲਓ ਜੀ, ਪ੍ਰਾਈਮ ਸਿਨੇਮੇ ਦੇ ਨੇੜੇ, ਰਾਜਪੁਰੇ ਤੋਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਜੀ, ਤੇ ਨਾਮ ਤੁਹਾਨੂੰ ਦੱਸਤਾ ਜੀ, ਬੈਨਵੇਅਰ furniture Home decor ਵਾਲੇ।
furniture home decor.
ਲਓ ਜੀ ਬਈ, ਚੀਜ਼ਾਂ ਇਹਨਾਂ ਦੇ ਕੋਲ ਇੱਕ ਤੋਂ ਇੱਕ ਨੇ ਫਰਨੀਚਰ ਦੇ ਵਿੱਚ। ਆਹ ਦੇਖੋ ਜੀ ਸੋਫਾ, ਇਹ ਤਾਂ ਪੂਰੀ ਰਾਜੇ ਮਹਾਰਾਜਾ ਵਾਲੀ ਫੀਲਿੰਗ ਹੈ ਜੀ ਸਾਰੀ, ਹਨਾ ਜੀ?
ਆ ਦੇਖੋ ਜੀ, ਆ ਕਾਰਵਿੰਗ ਸੋਫਾ ਹੈ ਜੀ, ਗ੍ਰੇ ਕਲਰ 'ਚ ਆ ਗਿਆ ਜੀ।
ਜਿਹੜਾ ਤੁਸੀਂ ਇਹ ਮੀਨਾਕਾਰੀ ਕੀਤੀ ਹੈ ਨਾ ਡਿਜ਼ਾਈਨ, ਇਹ ਭਾਜੀ ਜਿਹੜਾ ਉੱਪਰ ਰੰਗ ਹੋਇਆ ਹੋਇਆ ਹੈ, ਇਹ ਪਾਲਿਸ਼ ਹੈ ਜਾਂ 2K paint ਹੈ ਜਾਂ ਕਿਵੇਂ ਹੈ ਜੀ ਇਹ?
ਇਹ ਪੀਓ ਪੇਂਟ ਹੁੰਦਾ ਜੀ ਇਹ,
ਅੱਛਾ, ਪੀਓ ਪੇਂਟ, ਠੀਕ ਹੈ ਜੀ।
ਏਸ਼ੀਅਨ ਪਾਇਲਟ ਦਾ ਪੀਓ ਪੇਂਟ ਜੀ।
ਅੱਛਾ ਜੀ, ਤੇ ਲਓ ਇਹਦੇ ਬਾਰੇ ਦੱਸੋ, ਆ ਬਹੁਤ ਵਧੀਆ ਲੱਗ ਰਿਹਾ ਜੀ ਭਾਜੀ।
ਇਹ ਆ ਗਿਆ ਸਰ ਆਪਣਾ ਡਾਈਨਿੰਗ ਟੇਬਲ ਜੀ।
ਹਾਂਜੀ।
6 ਸੀਟਰ ਡਾਈਨਿੰਗ ਟੇਬਲ ਹੈ ਜੀ ਵਿਦ ਪਲਸਟਰ ਜੀ।
ਅੱਛਾ ਜੀ, ਮਤਲਬ
ਵਿੱਚ ਜਿਹੜਾ ਓਨਿਕਸ ਮਾਰਬਲ ਹੈ ਜੀ, ਉਹਦੇ ਉੱਪਰ ਪਲਸਟਰ ਕੀਤਾ ਹੋਇਆ ਹੈ ਸਰ।
ਅੱਛਾ ਜੀ, ਅੱਛਾ ਅੱਛਾ ਜੀ, ਪਲਸਟਰ ਲੱਗਾ ਉੱਪਰ।
ਠੀਕ ਹੈ ਸਰ। ਹਾਂਜੀ, ਜਿਹੜੀ ਸਰ ਚੇਅਰ ਹੈ ਸਰ ਮੈਪਲ ਵੁੱਡ 'ਚ ਚੇਅਰ ਹੈ ਸਾਰੀ ਜੀ ਇਹ।
ਹਾਂਜੀ। ਅੱਛਾ ਜੀ,
ਸਰ, ਇਹਦੇ ਉੱਪਰ ਵੀ ਸਾਰਾ ਪਲਸਟਰ ਵਰਕ ਹੈ ਜੀ।
ਲਓ ਜੀ, ਆ ਪਲਸਟਰ ਵਰਕ ਇੱਥੇ ਹੋਇਆ ਹੈ। ਮੈਂ ਕਹਿੰਦਾ ਵੀ ਤੁਸੀਂ ਆ ਜਾਓ ਬਸ, ਚੀਜ਼ਾਂ ਇੱਕ ਤੋਂ ਇੱਕ ਨੇ, ਤੁਸੀਂ ਯਾਰ ਵੇਖੀ ਜਾਓਗੇ। ਮੈਂ ਕਹਿੰਦਾ ਭਾਜੀ, ਮੈਂ ਜਦੋਂ ਅੰਦਰ ਵੜਿਆ ਸੀ ਨਾ, ਮੈਂ ਸਟਾਰਟ ਕਰਨ ਲੱਗਿਆ ਵੀਡੀਓ, ਮੈਂ ਕਿਹਾ ਵੀ ਜੀ ਕਰਦਾ ਪਹਿਲਾਂ ਅੱਧਾ ਪੌਣਾ ਘੰਟਾ ਸਾਰਾ ਫਿਰ ਕੇ ਵੇਖ ਲਾਂ, ਪਰ ਚਲੋ ਵਧੀਆ ਲੱਗਾ ਮੈਨੂੰ ਬਹੁਤ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਆਹ ਚੀਜ਼ਾਂ ਜਿਹੜੀਆਂ ਉੱਪਰ ਪਈਆਂ ਨੇ, ਇਹ ਫਿਰ ਨਾਲ ਦੇ ਦੋਗੇ?
ਵੀਰ ਜੀ, ਕੋਈ ਗੱਲ ਨਹੀਂ, ਉਹ ਤਾਂ ਮੌਕੇ ਤੇ ਜਦ ਡੀਲਿੰਗ ਹੁੰਦੀ ਹੈ, ਵੈਸੇ ਤਾਂ ਇਹਨਾਂ ਦਾ ਪ੍ਰਾਈਸ ਐਕਸਟਰਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਪਰ ਜੱਚਦੀਆਂ ਨੇ ਬਈ ਪਈਆਂ ਇੱਥੇ, ਹਨਾ?
ਇਹ ਨਾ ਸ਼ੋਅ ਬਣਾਉਂਦੀ ਹੈ ਚੀਜ਼ਾਂ ਦੀਆਂ ਜੀ। ਤੁਸੀਂ ਡਾਈਨਿੰਗ ਲੈ ਲਿਆ, ਸੋਫਾ ਲੈ ਲਿਆ, ਆਹ ਚੀਜ਼ਾਂ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਜੀ। ਅੱਛਾ, ਹੁਣ ਇੱਧਰ ਆ ਬੈੱਡ ਪਏ ਨੇ ਕੁਝ, ਆਪਾਂ ਬਾਈ ਇਹਨਾਂ ਬਾਰੇ ਦੱਸੀਏ। ਭਾਜੀ, ਮਾੜਾ ਜਿਹਾ ਸਾਨੂੰ ਦੱਸੋ, ਤੁਹਾਡਾ ਜਿਹੜਾ ਸਭ ਤੋਂ ਪ੍ਰੀਮੀਅਮ, ਜਿਹੜਾ ਮੋਸਟ ਸੈਲਿੰਗ ਕਿਹੜਾ ਇਹਨਾਂ ਦੇ ਵਿੱਚ ਹੈਗਾ ਬੈੱਡ ਜੀ?
ਸਾਡੇ ਕੋਲ ਜ਼ਿਆਦਾ ਬੈੱਡ ਵਿਕਦੇ ਆ ਸਰ ਕਾਰਵਿੰਗ ਡਿਜ਼ਾਈਨ 'ਚ ਜੀ।
ਅੱਛਾ ਜੀ, ਲਓ ਜੀ ਆ।
ਜਿਵੇਂ ਘਰ ਦੇ ਵਿੱਚ ਜ਼ਿਆਦਾਤਰ ਲੋਕ ਕਾਰਵਿੰਗ ਲੁੱਕ, ਜਿਵੇਂ ਮਹਾਰਾਜਾ ਲੁੱਕ ਦੀ ਸਟਾਈਲ 'ਚ ਬੈੱਡ ਹੈ ਸਾਰੇ ਜੀ ਇਹ।
ਬਿਲਕੁਲ ਜੀ। ਆਹ ਦੇਖੀ ਮਾੜਾ ਜਿਹਾ ਨੇੜਿਓਂ ਜੀ ਇਹਦੀਆਂ ਸੈਟਿੰਗਾਂ ਤੇ ਇਹਦੇ ਜਿਹੜੇ ਆ ਲੱਗੇ ਹੋਏ ਨੇ ਹੈਂਡਲ ਕਹਿ ਲਓ ਛੋਟੇ ਛੋਟੇ, ਇਹ ਦਿਖਾਓ ਭਾਜੀ। ਆ ਲਿਆਓ ਨੇੜੇ ਜੀ। ਭਾਜੀ, ਇਹਨਾਂ ਬਾਰੇ ਕੋਈ ਦੱਸੋ ਬਈ ਕਿਵੇਂ ਆ, ਕਿਹੜੀ ਲੱਕੜ ਬਣੀ ਲੱਗੀ ਇਹਨਾਂ ਤੇ?
ਸਰ, ਇਹ ਸਾਰੀ ਸਾਗਵਾਨ ਦਾ ਵਰਕ ਹੈ ਜੀ।
ਅੱਛਾ ਜੀ।
ਸਾਰੀ ਹੈਂਡ ਵਰਕ ਹੈ ਟੋਟਲੀ ਜਿੰਨਾ ਜੀ ਦੇ ਉੱਪਰ ਹੈ ਜੀ।
ਓਕੇ ਜੀ।
ਸਾਰੀ ਪੀਓ ਪੇਂਟ ਹੈ ਦੇ।
ਅੱਛਾ ਜੀ, ਲਓ ਜੀ, ਕਰੋ ਚੈੱਕ ਤੁਸੀਂ ਆ ਪੇਂਟ, ਆ ਮੀਨਾਕਾਰੀ, ਯਾਰ ਇਹੀ ਚੀਜ਼ਾਂ ਦਾ ਮੁੱਲ ਹੁੰਦਾ ਹੈ। ਅੱਛਾ ਭਾਜੀ, ਇੱਥੇ ਆਹ ਕਿਹੜਾ ਲੱਗਾ ਹੋਇਆ ਇੱਥੇ ਫੈਬਰਿਕ ਇਹ?
ਸਰ, ਇਹ ਬੁਕਲੇ ਫੈਬਰਿਕ ਸਾਰਾ ਜੀ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਜੀ, ਜਦੋਂ ਡੀਲ ਕਰਦੇ ਹੋ ਤੁਸੀਂ, ਇਨਕਲੂਡ ਮੈਟਰਸ ਜਿਹੜੇ ਗੱਦੇ ਆ ਉਹ ਵੀ ਦਿੰਦੇ ਹੋ ਕਿ ਉਹਨਾਂ ਦਾ ਅੱਡ ਰੇਟ ਹੁੰਦਾ?
ਹਾਂਜੀ। ਸਰ, ਮੈਟਰਸ ਅਲੱਗ ਹੁੰਦੇ ਆ ਸਰ।
ਅੱਛਾ ਜੀ, ਅਲੱਗ।
ਮੈਟਰਸ ਅਲੱਗ ਹੋ ਕਿਉਂ ਹੁੰਦੇ ਕਿ ਸਰ ਹਰ ਦਾ ਕੰਫਰਟ ਹੈ, ਕਿਸੇ ਨੂੰ 8 ਇੰਚੀ ਚਾਹੀਦਾ, ਕਿਸੇ ਨੂੰ 6 ਇੰਚੀ ਚਾਹੀਦਾ, ਤਾਂ ਉਹਦਾ ਪ੍ਰਾਈਸ ਹਮੇਸ਼ਾ ਅਲੱਗ ਹੁੰਦਾ ਜੀ।
ਕਿਸੇ ਨੂੰ 6 ਇੰਚੀ, ਬਿਲਕੁਲ। ਬਿਲਕੁਲ ਜੀ, ਤੁਸੀਂ ਕਰੋ ਇੱਕ ਤੋਂ ਇੱਕ ਚੀਜ਼ ਚੈੱਕ। ਚੱਲੀਏ ਭਾਜੀ ਅੱਗੇ ਹੋਰ ਦੇਖੀਏ ਬੈੱਡ ਜੀ।
ਹਾਂਜੀ ਹਾਂਜੀ ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਆ ਵੀ ਭਾਜੀ ਬਹੁਤ ਵਧੀਆ ਲੱਗਦਾ, ਇਹਦੇ ਬਾਰੇ ਦੱਸੋ। ਇਹ ਤਾਂ ਆਹ ਕਲਰ ਮੇਰਾ ਮਤਲਬ ਮਨਪਸੰਦ ਕਲਰ ਹੈ ਜੀ, ਸੀਰੀਅਸਲੀ ਪਰਸਨਲੀ।
ਇਹ ਆ ਗਿਆ ਜੀ, ਇਹ ਵੀਰ ਜੀ ਆ ਗਿਆ ਮਾਡਰਨ ਸਟਾਈਲ 'ਚ ਬੈੱਡ ਆ ਗਿਆ ਜੀ, ਵੀ ਸਿੰਪਲ ਸੋਬਰ ਸਦਾਬਹਾਰ ਜੀ ਕਹਿ ਦਿੰਦੇ।
ਅੱਛਾ ਜੀ। ਭਾਜੀ ਸੈਟੀ ਬਹੁਤ ਸੋਹਣੀ ਬਣੀ। ਅੱਛਾ, ਇਹ ਵੁਡਨ ਚ ਹੈ ਸੈਟੀ ਜੀ?
ਸਾਰੀ ਵੁਡਨ ਸੈਟੀ ਹੈ ਜੀ, ਉੱਪਰ ਪੀਓ ਪੇਂਟ ਹੈ ਸਾਰਾ ਜੀ ਇਹਦੇ।
ਕਿਆ ਬਾਤ ਆ, ਤਾਂ ਐਂ ਲੱਗ ਰਿਹਾ ਜੀ ਜਿਵੇਂ ਨਾ ਇਹ ਆਹ ਦੇਖੋ ਜਿਵੇਂ ਪਲਾਸਟਿਕ ਦੀ ਬਣੀ ਹੁੰਦੀ ਆ, ਪਰ ਭਾਜੀ ਪੀਓ ਪੇਂਟ ਨੇ ਤੁਹਾਡੇ ਨੇ ਮੈਂ ਕਹਿੰਦਾ ਐਂਡ ਕਰਾਈ ਪਈ ਹੈ ਜੀ। ਤੇ ਆਹ ਪਿੱਲੋ ਪੁੱਲੋ ਜੇ ਰੱਖ ਕੇ ਤੁਸੀਂ ਤੇ ਜਿਆਦੀ ਮਤਲਬ ਗਾਂਹ ਦੀ ਗੱਲਬਾਤ ਹੈ। ਅੱਛਾ ਜੀ, ਇੱਥੇ ਵੀ ਗੱਦੀ ਸੇਮ ਉਵੇਂ ਲੱਗੀ ਹੋਈ ਹੈ ਪਿਛਲੇ ਪਾਸੇ, ਹਨਾ ਜੀ?
ਉਵੇਂ ਲੱਗੀ ਹੈ ਸਾਰੀ ਜੀ। ਹਾਂਜੀ
ਠੀਕ ਹੈ ਜੀ। ਅੱਛਾ ਭਾਜੀ, ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਇਹ ਥੋੜਾ ਜਿਹਾ ਸਾਲ ਦੋ ਸਾਲ ਪਾ ਕੇ ਬੱਚੇ ਹੱਥ ਹੁੱਥ ਲਾ ਦਿੰਦੇ ਆ, ਖਾਣ ਪੀਣ ਵਾਲੇ, ਕੋਈ ਰੋਟੀ ਖਾਧੀ ਕਿਸੇ ਨੇ ਹੱਥ ਲਾਤਾ, ਫਿਰ ਇਹ ਕਲੀਨ ਕਰਨ 'ਚ ਕੋਈ ਦਿੱਕਤ ਨਹੀਂ ਆਉਂਦੀ ਬਾਅਦ ਚੋਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਈਜ਼ੀ ਮੇਨਟੇਨ ਹੈ ਜੀ, ਈਜ਼ੀ ਮੇਨਟੇਨ ਹੈ ਜੀ ਬਿਲਕੁਲ।
ਓਕੇ ਜੀ, ਮੇਨਟੇਨੈਂਸ ਕਹਿੰਦੇ ਵੀ ਇਹਦੀ ਈਜ਼ੀਲੀ ਹੋ ਜਾਂਦੀ ਹੈ। ਤੇ ਆਹ ਬੈੱਡ ਵੀ ਬਹੁਤ ਪਿਆਰਾ ਜੀ, ਇਹ ਸ਼ਾਹੀ ਜਿਹਾ ਡਿਜ਼ਾਈਨ ਹੈ ਨਾ ਜੀ, ਇਹ ਸ਼ਾਹੀ ਡਿਜ਼ਾਈਨ ਹੈ ਜੀ।
ਸ਼ਾਹੀ ਡਿਜ਼ਾਈਨ ਹੋ ਗਿਆ ਜੀ ਪੂਰਾ।
ਆ ਜਿਹੜਾ ਇਹਦੇ ਵਿੱਚ ਤੁਸੀਂ ਪਿੱਤਲ ਲਾਇਆ ਜੀ, ਆ ਬਰਾਸ।
ਬਰਾਸ ਹੈ ਜੀ ਸਾਰਾ, ਸਾਰੇ ਟਾਲੀ ਦਾ ਬੈੱਡ ਬਣਿਆ ਹੋਇਆ ਜੀ ਇਹ।
ਅੱਛਾ ਜੀ, ਅੱਛਾ ਜੀ, ਇਹ ਟਾਹਲੀ ਦਾ ਬਣਿਆ ਜੀ।
ਟਾਲੀ ਦਾ ਬਣਿਆ ਹੋਇਆ ਜੀ ਸਾਰਾ ਜੀ।
ਸਾਡੇ ਘਰੇ ਪਿਆ ਜੀ, ਤੁਸੀਂ ਕਹੋਗੇ ਝੂਠ ਬੋਲਦੇ ਆ, ਮੈਂ ਇੱਥੇ ਦੱਸ ਦਿੰਨਾ, 36 ਸਾਲ ਪੁਰਾਣਾ ਪੀੜ੍ਹਾ ਪਿਆ ਹੋਇਆ ਜੀ ਆਪਣੇ ਘਰੇ, ਪੀੜ੍ਹਾ ਸੈੱਟ ਜਿਹਨੂੰ ਕਹਿੰਦੇ ਸੀ ਉਹ ਅਜੇ ਵੀ ਪਿਆ, ਉਹਨੂੰ ਪਾਲਿਸ਼ ਕਰਾਈ ਹੈ, ਉਹਨੂੰ ਕੋਈ ਵੀ ਮਤਲਬ 1% ਵੀ ਨਹੀਂ, ਕੁਛ ਨਹੀਂ।
ਹਾਂਜੀ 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 ਹਾਂਜੀ, ਐਵੇਂ ਦਾ ਐਵੇਂ ਹੈ ਜੀ। ਟਾਲੀ ਦਾ ਬਣਿਆ ਜੀ, ਪਿਓਰ ਟਾਲੀ ਦਾ, ਕਾਲੀ ਟਾਲੀ ਲੱਗੀ ਹੈ ਜੀ।
ਬਿਲਕੁਲ, ਇਹ ਉਹ ਟਾਹਲੀ ਹੈ ਜੀ, ਕਾਲੀ ਟਾਹਲੀ ਦਾ।
ਹਾਂਜੀ
ਲਓ ਜੀ, ਇਹ ਹੈ ਜੀ, ਦੇਖੋ ਚੀਜ਼ਾਂ ਕਰੋ ਚੈੱਕ ਤੁਸੀਂ। ਅੱਛਾ ਜੀ, ਚਲੋ ਅੱਗੇ ਚੱਲਦੇ ਹਾਂ ਹੁਣ। ਲਓ ਜੀ, ਆਹ ਦੇਖੋ ਤੁਸੀਂ, ਕਿਆ ਹੀ ਬਾਤਾਂ ਨੇ। ਲਓ ਜੀ, ਆਹ ਜਿਹੜਾ ਤੁਸੀਂ ਭਾਜੀ ਆਹ ਕੀਤਾ ਨਾ ਤੁਸੀਂ, ਜਿਹੜੀ ਆ ਵਿਛਾ ਕੇ ਚਾਦਰ, ਇਹ ਤਾਂ ਇੱਕ ਮਤਲਬ ਪ੍ਰੋਪਰ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਘਰੇ ਜਾ ਕੇ ਚੀਜ਼ ਇੰਸਟਾਲ ਕਰਾਂਗੇ ਜਦੋਂ ਆਪਣੇ, ਤਾਂ ਇਹੋ ਜਿਹੀ ਲੱਗੂਗੀ।
ਹਾਂਜੀ ਹਾਂਜੀ। ਸਰ, ਕੋਈ ਚੀਜ਼ ਨੂੰ ਦਿਖਾਣਾ, ਉਹਨੂੰ ਪ੍ਰੈਜੈਂਟੇਸ਼ਨ ਕਰਨੀ ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ, ਉਹ ਕਹਿੰਦੇ ਨਹੀਂ ਕਿ first impression is last.
First impression.
ਹਾਂ, ਤੁਹਾਡਾ ਇੰਪ੍ਰੈਸ਼ਨ ਮਤਲਬ ਪਤਾ ਕੀ ਹੈ ਜੀ, ਇੰਪ੍ਰੈਸ਼ਨ ਇਦਾਂ ਆ ਵੀ ਜਾਂ ਤਾਂ ਹੋਵੇ ਵੀ ਸਾਰਿਆਂ 'ਚੋਂ ਇੱਕ ਚੀਜ਼ ਸੋਹਣੀ ਹੈ, ਤੁਹਾਡੀ ਤਾਂ ਹਰ ਇੱਕ ਚੀਜ਼ ਸੋਹਣੀ ਹੈ।
ਹਾਂਜੀ, thank you ਜੀ।
ਹੁਣ ਆਹ ਦੇਖੋ ਡਾਈਨਿੰਗ ਟੇਬਲ, ਆਹ ਦੇਖੋ ਤੁਸੀਂ, ਆਹ ਕਰੋ ਜੀ ਚੈੱਕ ਤੁਸੀਂ, ਆਹ ਲਓ ਜੀ, ਆਹ ਘੁੰਮ ਜਾਂਦਾ ਜੀ, ਆਹ ਲਓ, ਆਹ ਡਾਈਨਿੰਗ ਟੇਬਲ ਆ ਜੀ, ਲਓ ਕਰੋ ਚੈੱਕ ਤੁਸੀਂ।
ਆ ਰਿਵੋਲਵਿੰਗ ਹੈ ਜੀ, ਉੱਠਣ ਦੀ ਲੋੜ ਪਿੱਛੇ।
ਇਹਦੇ ਮਗਰ ਦੇਖੋ ਤੁਸੀਂ ਡਿਜ਼ਾਈਨਿੰਗ ਆਹ ਕਰੋ। ਭਾਜੀ, ਇਹ ਜਿਹੜੀ ਹੋਈ ਆ, ਇਹ ਕਾਹਦੇ ਤੇ ਹੋਈ ਹੋਈ ਆ ਡਿਜ਼ਾਈਨਿੰਗ ਜਿਹੜੀ ਮਗਰ ਤੁਸੀਂ ਲੱਗਾ?
ਇਹ ਸਾਰੀ ਪਲਸਟਰ ਹੁੰਦਾ ਵੀਰ ਜੀ ਇਹ।
ਅੱਛਾ, ਇਹ ਵੀ ਪਲਸਟਰ?
ਪਲਸਟਰ ਹੈ ਜੀ, ਪਹਿਲਾਂ ਇਨਲੇ ਹੁੰਦੀ ਹੈ ਜੀ, ਉਹਦੇ ਉੱਪਰ ਸਾਰਾ ਪਲਸਟਰ ਵਰਕ ਹੁੰਦਾ ਜੀ।
ਕਿਆ ਬਾਤਾਂ ਨੇ! ਲਓ ਜੀ, ਆ ਡਾਈਨਿੰਗ ਟੇਬਲ ਚੈੱਕ ਕਰੋ ਤੁਸੀਂ, ਇਹਦੇ ਉੱਪਰ ਫੇਰ ਉਹ ਪਲਸਟਰ ਵਰਕ ਹੋਇਆ ਹੋਇਆ ਹਨਾ ਜੀ ਟੇਬਲ ਤੇ ਵੀ?
ਹਾਂਜੀ, ਟੇਬਲ ਦੇ ਉੱਪਰ ਜੀ ਸਾਰਾ।
ਲਓ ਜੀ, ਸੋ ਆ ਵੀ ਬੈੱਡ ਬਹੁਤ ਪਿਆਰਾ ਹੈ ਜੀ। ਤੇ ਕਿਹੜੀ ਕਿਹੜੀ ਚੀਜ਼ ਨਾਲ ਤੁਹਾਨੂੰ ਇੰਟਰੋਡਿਊਸ ਕਰਾਈਏ, ਇੱਕ ਤੋਂ ਇੱਕ ਹੈ ਜੀ। ਲਓ ਜੀ, ਬਾਈ ਜੀ ਕਹਿੰਦੇ ਵੀ ਤੁਹਾਨੂੰ ਆਹ ਸੋਫੇ ਨਾਲ ਆਪਾਂ ਇੰਟਰੋਡਿਊਸ ਕਰਾਉਣਾ ਹੈ, ਇਹ ਦਿਖਾਉਣਾ ਹੈ। ਬਾਈ ਜੀ, ਇਹਦੇ ਬਾਰੇ ਦੱਸੋ ਕਿਵੇਂ ਆ ਜੀ?
ਵੀਰ ਜੀ, ਮੋਸਟ ਪ੍ਰੀਮੀਅਮ ਸੋਫਾ ਹੈ ਜੀ ਇਹ।
ਅੱਛਾ ਜੀ।
ਇਹ ਲਾ ਕੇ ਚਲੋ ਮੰਨ ਲਓ ਕੋਈ ਸੈਲੀਬ੍ਰਿਟੀਜ਼ ਹੁੰਦੇ ਆ, ਇਹ ਸਭ ਉਹਨਾਂ ਦੀ ਚੁਆਇਸ ਦਾ ਸੋਫਾ ਬਣਿਆ ਹੋਇਆ ਜੀ ਇਹ।
ਜੀ ਜੀ ਹਾਂਜੀ ਲਓ ਜੀ, ਇਹ ਵੱਡੇ ਵੱਡੇ ਜਿਹੜੇ ਆ ਸ਼ਾਈਨਿੰਗ ਪਰਸਨੈਲਿਟੀਜ਼ ਨੇ, ਜਿਹੜੀਆਂ ਵੱਡੇ ਵੱਡੇ ਲੋਕ ਨੇ, ਜਿਹੜੇ ਐਕਟਰ ਲੋਕ ਕਹਿ ਲਓ, ਉਹਨਾਂ ਦੀ ਪਸੰਦ ਹੈ। ਤੇ ਬਾਈ ਆਹ ਦੇਖੋ ਮਾੜਾ ਜਿਹਾ, ਆਹ ਦਿਖਾਇਓ ਵੀਰੇ, ਇੱਧਰ ਲੈ ਆਇਓ। ਆਹ ਚੈੱਕ ਕਰੋ ਤੁਸੀਂ, ਆਹ ਪੇਂਟ ਆ ਜਿਹੜਾ ਇੱਥੇ, ਕਿਹੜਾ ਤੁਸੀਂ ਕਿਹਾ? ਪੀਓ?
ਪੀਓ ਪੇਂਟ ਹੈ ਜੀ ਸਾਰਾ।
ਪੀਓ ਪੇਂਟ ਹੈ ਜੀ ਸਾਰਾ, ਕਰੋ ਚੈੱਕ। ਤੇ ਆਹ ਦੇਖੋ ਤੁਸੀਂ, ਪਿੱਲੋ ਪਏ ਨੇ ਇਹਦੇ ਨਾਲ। ਆਹ ਇਹ ਮੈਂ ਕਹਿੰਦਾ ਵੀ ਭਾਜੀ ਡਰਾਈ ਕਲੀਨ ਵਗੈਰਾ ਹੋ ਜਾਂਦਾ ਹੈ?
ਈਜ਼ੀ ਡਰਾਈ ਕਲੀਨ ਹੈ, ਈਜ਼ੀ ਮੇਨਟੇਨ ਹੈ ਜੀ, ਕੋਈ ਇਸ਼ੂ ਨਹੀਂ ਸਰ ਕਲੀਨਿੰਗ ਦਾ, ਬਹੁਤ ਈਜ਼ੀ ਮੇਨਟੇਨ ਹੈ ਜੀ।
ਕਿਆ ਬਾਤਾਂ ਨੇ ਭਾਜੀ, ਮਜ਼ਾ ਲਿਆਤਾ ਤੁਸੀਂ। ਅੱਛਾ, ਇੱਕ ਨਾ ਉਹ ਪਿਆ ਅਲੱਗ ਜਿਹਾ, ਉਹਦੇ ਨਾਲ ਗੋਲ ਜਿਹਾ ਪਿੱਲੋ ਪਿਆ ਹੋਇਆ ਹੈ ਤੇ ਸਾਰਾ ਸਿਸਟਮ ਜਿਹਾ ਅੱਡ ਆ। ਆਹ ਚੀਜ਼ ਇਹ ਇਹਦੇ ਨਾਲ ਹੀ ਆ ਕਿ ਅੱਡ ਆ ਭਾਜੀ? ਆਹ ਦੇਖੋ।
ਇਹ ਵੀਰ ਜੀ ਆਪਾਂ ਕਿਸੇ ਵੀ ਚੀਜ਼ ਨਾਲ ਮੈਚ ਕਰ ਸਕਦੇ ਹਾਂ, ਕਿਸੇ ਵੀ ਸੋਫੇ ਨਾਲ। ਆਪਾਂ ਕੱਲੀ ਲੈਣੀ ਹੈ, ਕੱਲੀ ਵੀ ਮਿਲ ਜੇਗੀ ਆਪਾਂ ਨੂੰ ਜੀ। ਇਹ ਕਿਤੇ ਰੂਮ 'ਚ ਰੱਖਣੀ ਹੈ, ਰਿਵਾਲਵਿੰਗ ਚੇਅਰ ਹੈ ਜੀ ਇਹ।
ਅੱਛਾ ਜੀ।
ਆਹ ਦੇਖੋ।
ਲਓ ਜੀ। ਅੱਛਾ, ਗੱਲ ਕਰੀਏ ਭਾਜੀ ਪ੍ਰਾਈਸ ਦੀ, ਮੈਂ ਵੀਡੀਓ ਦੇ ਵਿੱਚ ਦੱਸਦਾ ਬਈ ਸਾਰਿਆਂ ਨੂੰ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਬਾਈ ਫਲਾਣੀ ਚੀਜ਼ ਦਾ ਪ੍ਰਾਈਸ ਨਹੀਂ ਦੱਸਿਆ, ਇਹਦਾ ਪ੍ਰਾਈਸ ਨਹੀਂ ਦੱਸਿਆ। ਪ੍ਰਾਈਸ ਬਾਰੇ ਇੰਜ ਆ, ਭਾਈ ਸਾਹਿਬ ਖੜੇ ਆ, ਤੁਸੀਂ ਦੱਸ ਦਿਓ ਭਾਜੀ। ਕਹਿੰਦੇ ਵੀ ਅਸੀਂ ਟਾਈਮ ਤੇ ਐਡਜਸਟ ਕਰ ਲੈਂਦੇ ਆ, ਕਿਉਂਕਿ ਸਮ ਟਾਈਮ ਜਿਹੜੀਆਂ ਚੀਜ਼ਾਂ ਦੇ ਰੇਟ ਆ ਵੱਧਦੇ ਘਟਦੇ ਰਹਿੰਦੇ ਆ ਅਕੋਰਡਿੰਗਲੀ। ਇਸ ਕਰਕੇ ਪ੍ਰਾਈਸ ਮੰਨ ਲਓ ਅਸੀਂ ਤੁਹਾਨੂੰ ਸਪੋਜ਼ ਕਰ ਲਓ ਇੱਕ ਚੀਜ਼ ਦਾ ਰੇਟ 60,000 ਦੱਸਤਾ ਜਾਂ 70,000 ਦੱਸਤਾ, ਕੱਲ੍ਹ ਨੂੰ ਜਦੋਂ ਆਣ ਕੇ ਤੁਹਾਨੂੰ ਅਸੀਂ 75 ਲਾਈਏ ਜਾਂ 72 ਲਾਈਏ, ਉਹ ਫਿਰ ਨਾਰਾਜ਼ ਹੋਣ ਵਾਲਾ ਕੰਮ ਹੋ ਜਾਂਦਾ।
ਹਾਂਜੀ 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 ਉਹ ਫਰਕ ਆ ਬਿਲਕੁਲ ਬਿਲਕੁਲ।
ਇਸ ਕਰਕੇ ਬਾਈ ਜੀ ਕਹਿੰਦੇ ਵੀ ਰੇਟ ਆ ਜਿਹੜਾ ਉਹ ਹਾਂਜੀ।
ਸਾਡੇ ਕੋਲ ਵੀਰ ਜੀ ਕੋਈ ਵੀ ਕਲਾਇੰਟ ਆਉਂਦਾ ਹੈ, ਉਹਨੂੰ ਅਸੀਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕਦੇ ਉਹਨੂੰ ਖਾਲੀ ਨਾ ਭੇਜੀਏ।
ਬਿਲਕੁਲ ਜੀ।
ਖਾਲੀ ਨਹੀਂ ਭੇਜਦੇ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ। ਬਾਕੀ ਸਰ ਪ੍ਰਾਈਸ ਹੈ, ਅੱਜ ਇਹ ਚੀਜ਼ ਅਵੇਲੇਬਲ ਹੈ, ਤੁਸੀਂ ਕਹੋ ਜੀ ਅਸੀਂ ਤਾਂ ਉਹ ਦੇਖੀ ਸੀ, ਉਹ ਚੀਜ਼ ਉਸ ਟਾਈਮ ਅਵੇਲੇਬਲ ਨਾ ਹੋਵੇ, ਤੁਸੀਂ ਕਹੇ ਸੀ ਤਾਂ ਇਹ ਰੇਟ ਦੱਸਿਆ ਸੀਗਾ, ਤਾਂ ਸਰ ਰੇਟ ਅਸੀਂ ਇਸ ਲਈ ਕੋਟ ਨਹੀਂ ਕਰਦੇ ਕਿ ਸਰ ਰੋਜ਼ ਦਾ ਨਵੀਂ ਡਿਜ਼ਾਈਨਿੰਗ ਹੈ।
ਨਾਲੇ ਮਿੰਟੋ ਮਿੰਟ ਤੁਹਾਡਾ ਮੀਡੀਆ ਤੇ ਵੀ ਬਹੁਤ ਹੈਗਾ ਜੀ ਸਾਰਾ ਹਨਾ ਬੋਲਬਾਲਾ, ਮਿੰਟੋ ਮਿੰਟ ਗਾਹਕ ਕਿਹੜਾ ਆ ਜਾਏ, ਕਿਹੜੇ ਵੇਲੇ ਕਿਸੇ ਨੂੰ ਪਸੰਦ ਆ ਜਾਏ, ਅਗਲਾ ਲੈ ਕੇ ਮਤਲਬ ਤੁਸੀਂ ਪੈਕ ਕਰਾ ਕੇ ਚੀਜ਼ ਭੇਜ ਦਿਓ।
ਬਿਲਕੁਲ। ਮੌਕੇ ਤੇ ਸਾਰਾ ਕੁਝ ਹੋ ਜਾਂਦਾ ਜੀ।
ਬਿਲਕੁਲ ਜੀ। ਅੱਛਾ, ਇਹ ਤੁਸੀਂ ਕਹਿ ਰਹੇ ਸੀ ਵੀ ਇਹ ਹਰੇਕ ਚੀਜ਼ ਨਾਲ ਮੈਚ ਹੋ ਜਾਂਦਾ ਹੈ।
ਹਾਂਜੀ।
ਤੇ ਇਹ ਆਪਾਂ ਕੱਲਾ ਵੀ ਖਰੀਦ ਸਕਦੇ ਹਾਂ?
ਕੱਲਾ ਵੀ ਖਰੀਦ ਸਕਦੇ ਹਾਂ।
ਲਓ ਜੀ, ਇਹ ਖਰੀਦੋ ਕੱਲਾ ਤੁਸੀਂ ਤੇ ਬੜਾ ਆਰਾਮਦਾਇਕ ਚੀਜ਼ ਹੈ ਜੀ। ਇਹ ਤਾਂ ਮੈਂ ਜਿਵੇਂ ਆਪਾਂ ਪੋਰਚ ਵਗੈਰਾ ਦੇ ਵਿੱਚ ਰੱਖਿਆ ਹੋਵੇ ਤੇ ਬੰਦਾ ਅੱਗੇ ਲੈਪਟਾਪ ਲਾ ਕੇ ਬੈਠਾ ਹੋਵੇ।
ਆਰਾਮ ਨਾਲ ਜੀ, ਫਸਟ ਕਲਾਸ ਜੀ।
ਕਿਆ ਹੀ ਨਜ਼ਾਰਾ!
ਨਜ਼ਾਰੇ ਨਜ਼ਾਰੇ ਹੈ ਜੀ।
ਹਾਂਜੀ, ਬਿਲਕੁਲ। ਕਰਿਓ, ਬੋਲੋ। ਆਹ ਲਓ ਜੀ, ਆਹ ਦੇਖੋ ਤੁਸੀਂ ਸੋਫਾ, ਇਹਦੇ ਡਿਜ਼ਾਈਨ ਬਾਰੇ ਭਾਜੀ ਕੁਝ ਦੱਸਦੇ ਸੀ ਵੀ ਇਹ ਕੋਈ ਅੱਡ ਚੀਜ਼ ਆ। ਭਾਜੀ ਦੱਸੋ ਹਾਂ ਮਾੜਾ ਜਿਹਾ ਇਹਦੇ ਬਾਰੇ।
ਵੀਰ ਜੀ, ਸਾਡਾ ਇਹ ਨਾ ਮੋਸਟ ਪ੍ਰੀਮੀਅਮ ਡਿਜ਼ਾਈਨ ਹੈ ਜੀ। ਇਹ ਗੌਰੀ ਖਾਨ ਡਿਜ਼ਾਈਨ ਹੈ ਜੀ।
ਅੱਛਾ ਜੀ। ਅੱਛਾ, ਇਹਦਾ ਨਾਮ ਰੱਖਿਆ ਗੌਰੀ ਖਾਨ।
ਗੌਰੀ ਖਾਨ ਸਰ, ਸ਼ਾਹਰੁਖ ਖਾਨ ਦੀ ਵਾਈਫ ਹੈ, ਉਹ ਡਿਜ਼ਾਈਨ ਕਰਦੀ ਹੈ ਸਰ, ਉਹਦਾ ਪਰਸਨਲ ਡਿਜ਼ਾਈਨ ਹੈ ਜੀ ਇਹ।
ਅੱਛਾ, ਇਹ ਸ਼ਾਹਰੁਖ ਖਾਨ ਬਾਈ ਜੀ ਦੀ ਜਿਹੜੇ ਵਾਈਫ ਨੇ, ਉਹਨਾਂ ਦਾ ਪਰਸਨਲ ਡਿਜ਼ਾਈਨ ਕੀਤਾ ਹੋਇਆ ਹੈ ਜੀ। ਆਹ ਚੈੱਕ ਕਰੋ ਤੁਸੀਂ। ਉਹ ਤਾਂ ਨਹੀਂ ਨਾਲ ਇਹਦੇ?
ਉਹ ਵੀਰ ਜੀ ਨਾਲ ਮੈਚ ਕੀਤੇ ਹੋਏ ਆ ਆਪਾਂ ਕਨਸੈਪਟ ਜੀ ਇਹ।
ਲਓ ਜੀ, ਕਿਆ ਬਾਤ ਹੈ, ਅਸੀਂ ਵੀ ਬਹਿ ਕੇ ਵੇਖੀਏ
ਹਾਂਜੀ ਹਾਂਜੀ ਵੀਰ ਜੀ, ਬਹਿ ਕੇ ਦੇਖੋ ਜੀ, ਬਹੁਤ
ਗੌਰੀ ਖਾਨ ਜੀ ਨੇ ਡਿਜ਼ਾਈਨ ਕੀਤਾ ਹੋਇਆ ਹੈ। ਕਿਆ ਬਾਤ ਹੈ ਜੀ, ਵਾਕਈ ਭਾਜੀ ਮੈਂ ਕਹਿੰਦਾ ਵੀ ਆ ਬਾਈ ਜਿਹੜਾ ਮੇਰੇ ਨਾਲ ਵੀਡੀਓ ਬਣਾ ਰਿਹਾ ਬਾਈ, ਇਹ ਵੀ ਬਹਿ ਗਿਆ। ਦੇਖੋ ਕਿਵੇਂ ਲੱਗਾ ਬਾਈ, ਘੈਂਟ ਹੈ, ਕੰਫਰਟ ਹੈ? ਲਓ ਜੀ, ਪੂਰਾ
ਬਹੁਤ ਕੰਫਰਟੇਬਲ ਸੋਫਾ ਵੀਰ ਜੀ, ਬਹੁਤ ਕੰਫਰਟੇਬਲ।
ਭਾਜੀ ਪਤਾ ਕੀ ਹੈ, ਇਹਨਾਂ ਚੀਜ਼ਾਂ ਤੇ ਰੋਜ਼ ਪੈਸੇ ਨਹੀਂ ਲੱਗਦੇ।
ਨਹੀਂ ਲੱਗਦੇ ਜੀ।
ਇੱਕ ਵਾਰੀ ਲਾ ਕੇ ਰੱਖਤੇ ਤੇ ਮੁੜ ਕੇ ਫਿਰ ਉਹ 10-15 ਸਾਲ ਬੰਦਾ ਉਧਰ ਝਾਕਦਾ ਨਹੀਂ।
ਬਿਲਕੁਲ।
ਮਤਲਬ ਓਕੇਸ਼ਨਲੀ ਚੀਜ਼ ਹੁੰਦੀਆਂ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ।
ਤੇ ਲਓ ਜੀ, ਆ ਵੀ ਸਾਰਾ ਹੈਗਾ ਤੇ ਇੱਕ ਗੈਲਰੀ ਇਹਨਾਂ ਦੀ ਹੋਰ ਹੈ ਸਾਰੀ ਫਰਨੀਚਰ ਦੀ, ਆਪਾਂ ਉਹ ਵੀ ਤੁਹਾਨੂੰ ਦਿਖਾਣੇ ਆ ਜੀ। ਇੱਥੇ ਹੀ ਬੱਸ ਨੀ ਗੀ। ਤੇ ਹੁਣ ਆਪਾਂ ਬਾਈ ਜੀ ਨਾਲ ਚੱਲਦੇ ਆਂ ਉੱਪਰ। ਬਾਈ ਜੀ ਉੱਪਰ ਆਓ।
ਉੱਪਰ ਹੈ ਜੀ।
ਚਲੋ ਜੀ, ਉੱਪਰ ਵਾਲੇ ਫਲੋਰ ਤੇ ਚੱਲਦੇ ਆਂ ਜੀ, ਆਜੋ। ਲਓ ਜੀ, ਆਹ ਕਰੋ ਚੈੱਕ ਤੁਸੀਂ, ਆਹ ਜੈਗੁਆਰ ਜੀ ਇੱਥੇ ਬੈਠੇ ਹੋਏ ਨੇ ਤੇ ਇਹ ਸੋਫਾ ਬੜੇ ਇੱਕ ਕਲਾਸਿਕ ਜਿਹੇ ਡਿਜ਼ਾਈਨ ਦੇ ਵਿੱਚ ਹੈ ਜੀ। ਇਹਦੇ ਬਾਰੇ ਭਾਜੀ ਦੱਸੋ, ਕਿਵੇਂ ਇੰਟਰੋਡਿਊਸ ਕਰਾਓ ਜੀ।
ਵੀਰ ਜੀ, ਇਹ ਡਬਲ ਫਰੇਮ 'ਚ ਸੋਫਾ ਸਾਰਾ ਜੀ।
ਅੱਛਾ ਜੀ।
ਜਿੰਨਾ ਹੀ ਫਰੇਮ ਹੈ ਇਹਦਾ ਸਾਰਾ ਸਾਗਵਾਨ ਦਾ ਤਿਆਰ ਹੈ ਜੀ।
ਅੱਛਾ ਜੀ।
ਜਿਹੜਾ ਸਰ ਇੰਟਰਨਲ ਵੁੱਡ ਹੈ ਸਾਰਾ ਜੀ।
ਓਕੇ ਜੀ।
ਠੀਕ ਹੈ ਸਰ। ਉੱਪਰ ਸਰ ਇਹਦਾ ਸੁਪੀਰੀਅਰ ਇੰਪੋਰਟਡ ਫੈਬਰਿਕ ਲੱਗਿਆ ਹੋਇਆ ਸਰ। ਇਹਦੇ ਵਿੱਚ ਸਰ ਰਬੜ ਗੱਦੀ ਹੈ ਜੀ, ਲੈਟੈਕਸ ਦੀ ਜੀ।
ਅੱਛਾ।
ਬਹਿ ਕੇ ਦੇਖੋ ਸਰ, ਬਿਲਕੁਲ ਸੌਫਟ ਤੇ ਕੰਫਰਟ ਫੀਲ ਆਏਗਾ ਜੀ।
ਦੇਖੋ ਯਾਰ ਤੁਸੀਂ, ਕਿਆ ਬਾਤ ਹੈ, ਵਿੱਚ ਹੀ
ਮਤਲਬ ਬੰਦਾ ਐ ਹੁੰਦਾ ਵੀ ਬਸ ਲਗਜ਼ਰੀ ਫੀਲਿੰਗ ਆਉਂਦੀ ਹੈ, ਰਾਇਲ ਜੀ, ਹਾਂ ਬਿਲਕੁਲ ਜੀ।
ਪੂਰੀ ਲਗਜ਼ਰੀ ਫੀਲਿੰਗ ਆਉਂਦੀ ਹੈ। ਰਾਇਲ ਫੀਲਿੰਗ ਕਹਿ ਲਓ। ਕਿਆ ਬਾਤ ਹੈ ਜੀ। ਸੋ ਇਹਦੇ ਨਾਲ ਆ ਆ ਗਿਆ ਜੀ ਟੇਬਲ।
ਆਹ ਟੇਬਲ ਆ ਗਿਆ ਜੀ, 7 ਸੀਟਰ ਸੋਫਾ ਸਰ ਇਹ।
ਠੀਕ ਹੈ ਜੀ।
ਤੁਸੀਂ ਆਪਣੇ ਅਕੋਰਡਿੰਗ ਇਹਨੂੰ ਕਸਟਮਾਈਜ਼ ਵੀ ਕਰਾ ਸਕਦੇ ਹੋ।
ਅੱਛਾ,
5 ਸੀਟਰ ਲੈ ਲਓ, 5 ਵੀ ਕਰ ਲਓ ਸਰ, 4 ਸੀਟਰ ਵੀ ਕਰ ਲਓ ਸਰ।
ਅੱਛਾ, ਇਹ ਇਸੇ ਸੋਫੇ ਤੇ ਅਵੇਲੇਬਲ ਆਪਾਂ ਨੂੰ ਇਹ ਚੀਜ਼ ਕਿ ਮਤਲਬ ਹੋਰਾਂ ਤੇ ਵੀ ਹੈ?
ਜਿੰਨੇ ਵੀ ਡਿਜ਼ਾਈਨ ਤੁਸੀਂ ਦੇਖੋਗੇ, ਕਿਸੇ ਤੇ ਵੀ ਕਰਾ ਲਓ ਸਰ ਕਸਟਮਾਈਜੇਸ਼ਨ ਜੀ।
ਆਹ ਨੇ ਆਪਣੀਆਂ ਮਨਪਸੰਦ ਚੀਜ਼ਾਂ ਭਾਜੀ, ਇਹ ਪੂਲ ਪਾਲ ਤੇ ਲਿਜਾ ਕੇ ਰੱਖਣ ਵਾਲੀਆਂ ਚੀਜ਼ਾਂ। ਇਹਦੇ ਬਾਰੇ ਦੱਸੋ ਕੁਛ, ਇਹ ਤਾਂ ਤੁਸੀਂ
ਸਰ, ਇਹ ਰਿਵੋਲਵਿੰਗ ਲੋ ਹਾਈਟ ਚੇਅਰ ਹੈ ਸਰ ਇਹ।
ਅੱਛਾ ਜੀ।
ਹਾਂ ਸਰ, ਇਹ ਫੁੱਟ ਰੈਸਟ ਹੈ।
ਪਾ ਦਾਂ ਪੂਰਾ ਭਾਰ?
ਹਾਂਜੀ ਹਾਂਜੀ, ਪਾ ਦਿਓ, ਪਾ ਦਿਓ ਸਰ। ਇਹ ਇਸ ਤੇ ਵੀ ਰੱਖ ਲਓ ਲੈ ਤੁਸੀਂ। ਇਹ ਵੀ ਸਰ ਰਿਵੋਲਵਿੰਗ ਹੁੰਦੀ ਹੈ ਸਰ।
ਕਿਆ ਬਾਤ ਹੈ ਜੀ, ਚੀਜ਼ਾਂ ਹੀ ਬਹੁਤ ਵਧੀਆ ਨੇ ਭਾਜੀ ਤੁਹਾਡੇ ਕੋਲ ਤੇ। ਭਾਜੀ ਚਲੋ ਆਪਾਂ ਪ੍ਰਾਈਜ਼ ਨਹੀਂ ਪ੍ਰੋਪਰ ਦੱਸਣੇ ਹੈਗੇ ਇਹਨਾਂ ਚੀਜ਼ਾਂ ਦੇ, ਪਰ ਫਿਰ ਵੀ ਤੁਸੀਂ ਦੱਸੋ ਵੀ ਜੇ ਗਾਹਕ ਆਵੇ ਨਿਰਾਸ਼ ਹੋ ਕੇ ਜਾਣ ਵਾਲਾ ਕੰਮ ਤਾਂ ਨਹੀਂ ਹੋਊਗਾ?
ਸਰ, ਸਾਡੇ ਕੋਲ ਸਾਡਾ ਅੱਜ ਤੱਕ ਸਰ ਇਹ ਰਿਹਾ, ਸਾਡੇ ਕੋਲੋਂ ਕੋਈ ਵੀ ਕਲਾਇੰਟ ਖਾਲੀ ਨਹੀਂ ਗਿਆ ਜੀ।
ਅੱਛਾ ਜੀ, ਚਲੋ।
ਸਾਡੀ ਸਰ ਕੁਆਲਿਟੀ, ਸਾਡੀ ਸਰਵਿਸ, ਸਾਡੇ ਰੇਟ ਬਾਜ਼ਾਰ ਨਾਲੋਂ ਬਿਲਕੁਲ ਜੈਨੂਇਨ ਹੈ ਜੀ।
ਓਕੇ, ਲਓ ਜੀ, ਆ ਇੱਕ ਵਾਰੀ ਹੁਣ ਸਾਰਾ ਤੁਹਾਨੂੰ ਫਿਰ ਕੇ ਦਿਖਾ ਦਿੰਨੇ ਆ, ਆਜੋ ਮੇਰੇ ਨਾਲ ਨਾਲ। ਲਓ ਜੀ, ਆਹ ਕਰੋ ਚੈੱਕ ਤੁਸੀਂ ਇਧਰੋਂ ਡਿਜ਼ਾਈਨ ਜੀ ਆ ਜਿਹੜੇ, ਆਹ ਦੇਖੋ, ਆਹ ਬਿਲਕੁਲ ਸਿੰਪਲ ਆ ਜੀ ਆਹ ਡਿਜ਼ਾਈਨ ਆ ਜਿਹੜਾ, ਹਨਾ?
ਬਿਲਕੁਲ ਜੀ, ਮਾਡਰਨ ਲੁੱਕ ਹੈ ਜੀ, ਫੋਰਐਵਰ ਡਿਜ਼ਾਈਨ ਹੈ ਜੀ। ਬੰਦਾ ਇਸ ਤੋਂ ਸਰ ਕਦੀ ਵੀ ਬੋਰ ਨਹੀਂ ਹੋਏਗਾ।
ਨਹੀਂ ਹੋਏਗਾ ਜੀ, ਨਹੀਂ ਹੋਏਗਾ। ਜੇ ਚੇਂਜ ਕਰਨਾ ਹੋਵੇ ਬਾਅਦ ਚ ਉਹਨਾਂ ਦੇ ਮਤਲਬ ਆਹ ਦੇਖੋ ਜੀ, ਆਹ ਕਲਰ ਦੇਖੋ ਕਿੰਨਾ ਪਿਆਰਾ ਜੀ, ਆਹ ਦੇਖੋ।
ਹਾਂਜੀ, ਫੈਬਰਿਕ ਚੇਂਜ ਹੋ ਜਾਂਦਾ ਜੀ।
ਲਓ ਵੀਰ ਜੀ, ਹੋਰ ਤੁਸੀਂ ਦਿਖਾਓ ਕਿਹੜਾ ਦਿਖਾਓਗੇ ਜੀ ਅੱਗੇ? ਤੁਹਾਡੀ ਚੁਆਇਸ ਦਾ ਵੀ ਕੋਈ ਦਿਖਾ ਦਿਓ ਜੀ ਵਿੱਚ, ਜਿਹੜਾ ਤੁਹਾਡਾ ਮੋਸਟ ਸੈਲਿੰਗ ਆਈਟਮ ਹੈ ਜਿਹੜੀ।
ਆਜੋ ਸਰ, ਆਜੋ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੀ ਵੀਰੇ, ਆਹ ਵਿਖਾਓ ਮਾੜਾ ਜਿਹਾ, ਵੱਟ ਕੱਢੇ ਪਏ ਨੇ ਇਹਦੇ। ਕਿਆ
ਸਰ, ਇਹ ਬਿਲਕੁਲ ਰੀਜ਼ਨੇਬਲ ਰੇਟ ਦਾ ਸਾਡਾ ਸੋਫਾ ਹੈ ਜੀ।
ਓਕੇ।
ਇਹ ਸਰ ਮਤਲਬ ਜਿਵੇਂ ਮੀਡੀਅਮ
ਰੇਂਜ ਦੇ ਵਿੱਚ, ਠੀਕ ਹੈ ਜੀ।
ਰੇਂਜ ਦੇ ਵਿੱਚ ਆ ਜਾਂਦਾ ਸੋਫਾ ਸਾਡਾ ਜੀ ਇਹ।
ਲਓ ਜੀ, ਇਹ ਡਾਈਨਿੰਗ ਦੇਖੀਏ ਜੀ ਇੱਧਰ।
ਹਾਂਜੀ ਹਾਂਜੀ।
ਆ ਜੀ, ਡਾਈਨਿੰਗ ਟੇਬਲ ਦੇਖਦੇ ਹਾਂ। ਸੋਫੇ ਹੀ ਸੋਫੇ, ਡਾਈਨਿੰਗ ਟੇਬਲ ਹੀ ਡਾਈਨਿੰਗ ਟੇਬਲ, ਮੈਂ ਕਹਿੰਦਾ ਜਿੰਨੇ ਮਰਜ਼ੀ। ਆਹ ਦੇਖੋ ਜੀ, ਆਹ ਕਰੋ ਚੈੱਕ ਜੀ, ਇਹ ਭਾਜੀ, ਇਹ ਵੀ ਉਹਦਾ ਹੀ ਬਣਿਆ ਹੋਇਆ ਲੱਕੜ ਦਾ ਜੀ?
ਹਾਂਜੀ, ਮੈਪਲ ਵੁੱਡ ਦਾ ਬਣਿਆ ਸਰ। ਸਾਰਾ ਉੱਪਰ ਪਲਸਟਰ ਕੀਤਾ ਹੋਇਆ ਜੀ ਸਾਰਾ ਹੀ ਡਾਈਨਿੰਗ।
ਆਹ ਦੇਖੋ ਚੇਅਰ ਤੁਸੀਂ, ਆਹ ਦੇਖੋ ਜੀ, ਕਰੋ ਚੈੱਕ। ਐ ਬਣਦੀ ਹੈ ਗੱਲ ਬਈ ਫਰਨੀਚਰ ਦੀ। ਇਹ ਘਰੇ ਪਿਆ ਹੋਵੇ ਨਾ, ਮੈਂ ਕਹਿੰਦਾ ਵੀ ਘਰ ਦੀ ਪਰਸਨੈਲਿਟੀ ਇਹਦੇ ਨਾਲ ਇਹਦੇ ਨਾਲ, ਇਹਨਾਂ ਚੀਜ਼ਾਂ ਨਾਲ ਹੈ ਜੀ।
ਇਹਦੇ ਨਾਲ ਹੈ ਜੀ। ਹਾਂਜੀ ਹਾਂਜੀ ਹਾਂਜੀ
ਕਿਉਂਕਿ ਜੀਆਂ ਤੋਂ ਉੱਪਰ ਕੁਝ ਨਹੀਂ, ਸਭ ਤੋਂ ਪਹਿਲਾ ਨੰਬਰ ਤੇ ਜੀ, ਦੂਜੇ ਨੰਬਰ ਤੇ ਮਟੀਰੀਅਲ ਜਿਹੜਾ ਅੰਦਰ ਪਿਆ ਆਪਣੇ।
ਅੰਡਰ, ਬਿਲਕੁਲ।
ਫਰਨੀਚਰ ਪਿਆ ਇਹੋ ਜਿਹੇ ਕੋਈ ਮਤਲਬ
ਘਰ ਦੇ ਵਿੱਚ ਸਰ ਫਰਨੀਚਰ ਵਧੀਆ ਰੱਖਿਆ ਹੋਵੇ ਨਾ, ਕੋਠੀ ਦੀ ਟੌਰ ਬਣ ਜਾਂਦੀ ਹੈ ਜੀ।
ਟੌਰ ਬਣਦੀ ਇਹਨਾਂ ਚੀਜ਼ਾਂ ਨਾਲ ਹੈ ਜੀ।
ਹਾਂਜੀ ਹਾਂਜੀ
ਟੌਰ ਬਣਦੀ ਇਹਨਾਂ ਚੀਜ਼ਾਂ ਨਾਲ। ਚੰਗੀ LED ਲੱਗੀ ਹੋਵੇ, ਅੱਗੇ ਆ ਪਿਆ ਹੋਵੇ, ਜਦੋਂ ਬਹਿ ਕੇ ਸਾਰੇ ਪਰਿਵਾਰ ਨੇ ਸ਼ਾਮ ਨੂੰ ਜਾਂ ਕੋਈ ਆਉਂਦਾ ਹੈ, ਰੋਟੀ ਖਾਣੀ ਹੋਵੇ ਤੇ ਫਿਰ ਸਵਾਦ ਉਦੋਂ ਆਉਂਦਾ ਜੀ ਇਹੋ ਜਿਹੀਆਂ ਚੀਜ਼ਾਂ ਤੇ ਬਹਿ ਕੇ। ਉਹ ਮਤਲਬ ਭਾਜੀ ਇੱਕ ਜ਼ਿੰਦਗੀ ਇੱਕ ਰਾਇਲ ਫੀਲਿੰਗ ਲੈਣੀ ਚਾਹੀਦੀ ਮੈਂ ਤਾਂ ਕਹਿੰਦਾ।
ਬਿਲਕੁਲ ਜੀ, ਬਿਲਕੁਲ।
ਜਿੱਥੇ ਜੋ ਕਹਿੰਦਾ ਨੀ, ਜਦੋਂ ਹੱਥ ਜਿਹਾ ਲੱਗੇ, ਜਦੋਂ ਆਪਣਾ ਹੱਥ ਜਿਹਾ ਪੈਂਦਾ ਤੇ ਸ਼ੌਂਕ ਪੁਗਾ ਲੈਣੇ ਚਾਹੀਦੇ ਆ। ਲਓ ਜੀ, ਆਹ ਕਰੋ ਚੈੱਕ ਜੀ।
ਬਿਲਕੁਲ।
ਇਹ ਸਾਰੇ ਤੇ ਇੱਕ ਵਾਰੀ ਝਾਤ ਮਰਾ ਦਿਓ ਬਾਈ ਜੀ। ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆਣ ਕੇ ਰਾਜਪੁਰੇ ਤੋਂ ਜਦੋਂ ਮਰਜ਼ੀ ਤੁਸੀਂ ਖਰੀਦ ਸਕਦੇ ਹੋ। ਆਹ ਦੇਖੋ ਤੁਸੀਂ, ਇੱਕ ਤੋਂ ਇੱਕ ਚੀਜ਼ ਤੁਹਾਨੂੰ ਸਾਰੀਆਂ ਹੀ ਰਾਇਲ ਲੁੱਕ ਵਾਲੀਆਂ ਚੀਜ਼ਾਂ ਭਾਜੀ ਤੁਹਾਡੀ। ਲਓ ਜੀ, ਆਹ ਚੈੱਕ ਕਰੋ ਜੀ, ਆਹ ਦੇਖੋ ਜੀ। ਲਓ ਜੀ, ਆਹ ਦੇਖੋ, ਇਹ ਸਾਰਿਆਂ ਦੇ ਵੀਰੇ ਫਿਰ ਉਹੀ ਲੱਗਾ ਹੋਇਆ ਜੀ?
ਸਾਰੀ ਸਾਗਵਾਨ ਹੈ ਜੀ ਇਹ।
ਨਹੀਂ, ਆਹ ਉੱਪਰ ਵਾਲਾ, ਉੱਪਰ ਓਨਿਕਸ ਮਾਰਬਲ ਲੱਗਾ ਜੀ, ਠੀਕ ਹੈ ਜੀ।
ਸਾਰਾ ਓਨਿਕਸ ਮਾਰਬਲ ਹੈ ਜੀ।
ਸੋ ਇੱਕ ਵਾਰੀ ਉਧਰ ਵੀ ਵੇਖ ਲਈਏ ਜੀ।
ਹਾਂਜੀ ਹਾਂਜੀ।
ਆ ਜਾਓ। ਲਓ ਜੀ। ਅੱਛਾ, ਆਹ ਨਾਲ ਮਿਲੂਗਾ ਭਾਜੀ ਫਿਰ?
ਵੀਰ ਜੀ, ਐਕਸਟਰਾ ਹੁੰਦਾ ਜੀ ਇਹ।
ਅੱਛਾ, ਐਕਸਟਰਾ।
ਇਹ ਸਾਈਡ ਟੇਬਲ ਹੁੰਦਾ ਜੀ, ਇਹਦੇ ਉੱਪਰ ਤੁਸੀਂ ਕੁਝ ਫਲਾਵਰ ਪੋਟ ਰੱਖਣਾ ਹੈ ਜੀ, ਬਾਈ ਚਾਂਸ ਬੰਦਾ ਇਹਨੂੰ ਯੂਜ਼ ਕਰ ਰਿਹਾ, ਕਿਸੇ ਨੇ ਵੀ ਚਾਹ ਕੌਫੀ ਦਾ ਕੱਪ ਰੱਖਣਾ ਹੈ, ਫੋਨ ਰੱਖਣਾ ਹੋਵੇ ਜੀ।
ਫੋਨ ਰੱਖਣਾ ਹੋਵੇ, ਕੁਛ ਵੀ ਸਾਈਡ ਤੇ ਕੁਝ ਆਪਣੀ ਕੋਈ ਆਈਟਮ ਰੱਖਣੀ ਹੈ ਤਾਂ ਉਹ ਹੋਲਡ ਕਰਨ ਵਾਸਤੇ ਹੈ ਜੀ ਇੱਥੇ।
ਹਾਂਜੀ।
ਤੇ ਲਓ ਵੀ ਦੋਸਤੋ, ਉਮੀਦ ਮੈਨੂੰ ਇਹੀ ਹੈ ਵੀ ਅੱਜ ਮੈਂ ਜਿਹੜਾ ਤੁਹਾਨੂੰ ਇਹ ਵਲੌਗ ਬਣਾ ਕੇ ਵਿਖਾਇਆ ਹੈ, ਹਰ ਇੱਕ ਆਈਟਮ ਤੁਹਾਨੂੰ ਜਿਹੜੀ ਆ ਪਸੰਦ ਆਈ ਹੋਊਗੀ ਤੇ ਪਸੰਦ ਆਉਣੀ ਬਣਦੀ ਵੀ ਆ, ਕਿਉਂਕਿ ਆਪਾਂ ਚੀਜ਼ਾਂ ਹੀ ਲਗਜ਼ਰੀ ਤੇ ਰਾਇਲ ਤੇ ਪ੍ਰੀਮੀਅਮ ਦਿਖਾਈਆਂ ਨੇ ਤੁਹਾਨੂੰ। ਸੋ ਲਓ ਵੀ, ਹਾਂਜੀ ਭਾਜੀ, ਠੀਕ ਹੈ ਜੀ, ਦੱਸੋ ਕੋਈ ਹੋਰ ਕੋਈ ਜੇ ਕੋਈ ਰਹਿ ਗਈ ਹੋਵੇ ਆਈਟਮ ਭਾਜੀ ਸਾਨੂੰ ਉਹ ਦੱਸੋ।
ਬਾਕੀ ਸਾਡੇ ਕੋਲ ਸਰ ਆਊਟਡੋਰ ਵਾਸਤੇ ਬਹੁਤ ਕੁਝ ਵੈਰਾਈਟੀ ਹੈ ਜੀ।
ਅੱਛਾ ਜੀ।
ਆਊਟਡੋਰ ਸਰ ਚੇਅਰ ਆ ਗਏ ਸਰ, ਸਵਿੰਗ ਆ ਗਏ ਸਰ।
ਅੱਛਾ ਜੀ।
ਉਧਰ ਸਰ ਦੇਖੋ ਸਰ, ਮਾਡਲ ਲੱਗਿਆ ਸਰ, 2 ਸੀਟਰ ਵੀ ਹੈ ਸਰ ਅਵੇਲੇਬਲ।
2 ਸੀਟਰ ਦੇਖੇ ਜੀ, ਉਧਰ ਆ ਜਾਓ।
ਸਰ, ਵਾਈਟ ਕਲਰ ਚ ਬਹੁਤ ਮਤਲਬ ਬੰਦਾ ਸ਼ਾਮ ਜਾਂ ਸਵੇਰੇ ਕਦੀ ਬਹਿਣਾ ਹੋਵੇ।
ਅੱਛਾ ਜੀ, ਲਓ ਜੀ, ਕਰੋ ਚੈੱਕ, ਆਹ ਚੈੱਕ ਕਰੋ, ਆਹ ਹਾ ਹਾ ਹਾ, ਕੀ ਬਾਤ ਹੈ ਭਾਜੀ। ਇਹ ਕਾਹਦਾ ਬਣਿਆ ਹੋਇਆ ਦੱਸੋ?
ਇਹ ਸਾਰਾ MS ਦਾ ਫਰੇਮ ਹੁੰਦਾ ਵੀਰ ਜੀ।
ਅੱਛਾ, ਇਹਦੇ ਚ?
ਹਾਂ, ਸਾਰੀ MS ਦੀ ਫੇਰ ਫਰੇਮ ਹੈ ਜੀ।
ਅੱਛਾ ਜੀ।
ਸਾਰਾ ਇੰਪੋਰਟਡ ਬੈਂਤ ਦਾ ਬਣਿਆ ਹੁੰਦਾ ਜੀ ਇਹ।
ਓਕੇ, ਬੈਂਤ ਦਾ।
ਟੋਟਲੀ ਸਰ ਬੈਂਤ ਹੁੰਦੀ ਹੈ ਸਰ ਇੰਪੋਰਟਡ। ਇੱਕ ਸਰ ਇੰਡੀਅਨ ਬੈਂਤ ਹੁੰਦੀ ਹੈ ਸਰ। ਸਰ, ਇਹ ਸਾਰੀ ਇੰਪੋਰਟਡ ਹੈ ਸਰ। ਇਹ 4 ਤੋਂ 5 ਸਾਲ ਤੱਕ ਕਦੀ ਖਰਾਬ ਨਹੀਂ ਹੁੰਦੀ ਸਰ।
ਅੱਛਾ, ਜਿਵੇਂ ਹੁਣ ਇਹਨੂੰ ਆਪਾਂ ਗਾਰਡਨ 'ਚ ਰੱਖ ਦਿੰਨੇ ਆ, ਗਾਰਡਨ 'ਚ ਮੀਂਹ ਵੀ ਪੈਣਾ, ਗਾਰਡਨ 'ਚ ਧੁੱਪ ਵੀ ਆਉਣੀ ਹੈ, ਹਨੇਰੀ ਵੀ ਆਉਣੀ ਹੈ, ਘੱਟਾ ਵੀ ਚੜਨਾ ਹੈ।
ਹਾਂਜੀ। ਬਿਲਕੁਲ ਜੀ।
ਤੇ ਇਹ ਨਾ ਇਹ ਚੀਜ਼ ਇਹੋ ਜਿਹੀ ਹੁੰਦੀ ਹੈ ਬਾਈ ਜੀ ਵੀ ਬੋਦਾ ਹੋ ਜਾਂਦਾ ਹੈ।
ਸਾਡੀ ਸਰ 4 ਤੋਂ 5 ਸਾਲ ਦੀ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਜੀ।
ਅੱਛਾ ਜੀ, ਨਹੀਂ ਉਹ ਟੱਕ ਨਾਲ ਤਾਂ ਫਿਰ ਭਾਵੇਂ ਜਿੰਨਾ ਮਰਜ਼ੀ ਹੋਵੇ ਹਨਾ, ਹੋ ਜਾਊਗਾ ਜੀ।
ਇਹ ਸਰ ਇਹਨੂੰ ਕੋਈ ਟੱਕ ਨਾ ਲੱਗੇ ਜੀ ਤੁਹਾਡੇ ਕੋਲ। ਇਹਦਾ ਪਲੱਸ ਪੁਆਇੰਟ ਇਹ ਵੀ ਹੈ ਜੀ, ਮੰਨ ਲਓ ਤੁਹਾਡੀ 4 ਤੋਂ 5 ਸਾਲ ਬਾਅਦ ਖਰਾਬ ਵੀ ਹੁੰਦੀ ਹੈ, ਦੁਬਾਰਾ ਇਹ ਫਿਰ ਬੁਣੀ ਜਾਂਦੀ ਹੈ ਜੀ।
ਓਕੇ, ਠੀਕ ਹੈ ਜੀ। ਲਓ ਵੀ, ਇਹਦੀ ਬੁਣਤੀ ਦੁਬਾਰੇ ਹੋ ਜਾਂਦੀ ਹੈ ਜੇ ਇਹ ਖਰਾਬ ਹੁੰਦਾ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਸਭ ਆਈਟਮਾਂ ਨੇ ਬਾਈ ਜੀ ਹਰਾਂ ਕੋਲ।
ਲਓ ਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਇਹ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।